ਰੈਡੀ। ਸਮਾਂ ਜੀਵਨ ਦੀ ਸਭ ਤੋਂ ਕੀਮਤੀ ਦੌਲਤ ਹੈ ਡੰਡੀ। ਪੈਸੇ ਦੀ ਬਰਬਾਦੀ ਦੁਬਾਰਾ ਕਮਾ ਕੇ ਪੂਰੀ ਕੀਤੀ ਜਾ ਸਕਦੀ ਹੈ, ਪਰ ਸਮੇਂ ਦੀ ਬਰਬਾਦੀ ਮੁੜ ਕਦੇ ਪੂਰੀ ਨਹੀਂ ਹੋ ਸਕਦੀ ਡੰਡੀ। ਵਿਦਿਆਰਥੀ ਜੀਵਨ ਇੱਕ ਬੀਜ ਵਾਂਗ ਹੁੰਦਾ ਹੈ। ਜੇ ਇਸ ਨੂੰ ਸਮੇਂ ਦੀ ਲੋੜ ਮੁਤਾਬਕ ਪਾਣੀ ਅਤੇ ਖਾਦ ਮਿਲੇ ਤਾਂ ਇਹ ਵੱਡੇ ਅਤੇ ਮਜ਼ਬੂਤ ਰੁੱਖ ਵਜੋਂ ਤਿਆਰ ਹੋ ਸਕਦਾ ਹੈ ਡੰਡੀ। ਪਰ ਜੇਕਰ ਸਮੇਂ ਦੀ ਅਣਦੇਖੀ ਕੀਤੀ ਜਾਏ ਤਾਂ ਇਹ ਬੀਜ ਕਦੇ ਵੀ ਵੱਡਾ ਦਰੱਖਤ ਨਹੀਂ ਬਣ ਸਕਦਾ ਡੰਡੀ। ਇਸ ਲਈ ਵਿਦਿਆਰਥੀ ਜੀਵਨ ਵਿੱਚ ਸਮੇਂ ਦੀ ਮਹੱਤਤਾ ਸਭ ਤੋਂ ਵੱਧ ਹੁੰਦੀ ਹੈ ਡੰਡੀ। ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ, ਇਹ ਸਦੀਵੀ ਚਾਲ ਚੱਲਦਾ ਰਹਿੰਦਾ ਹੈ ਡੰਡੀ। ਜਿਹੜਾ ਵਿਅਕਤੀ ਇਸ ਦੀ ਗਤੀ ਦੇ ਨਾਲ-ਨਾਲ ਚੱਲਦਾ ਹੈ, ਉਹ ਜ਼ਿੰਦਗੀ ਵਿੱਚ ਅੱਗੇ ਵਧਦਾ ਹੈ ਡੰਡੀ। ਵਿਦਿਆਰਥੀਆਂ ਲਈ ਸਮੇਂ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ, ਕਿਉਂਕਿ ਉਹ ਆਪਣੇ ਭਵਿੱਖ ਦੀ ਨੀਂਹ ਰੱਖ ਰਿਹਾ ਹੁੰਦਾ ਹੈ ਡੰਡੀ। ਜੇਕਰ ਉਹ ਸਮੇਂ ਦੀ ਕਦਰ ਕਰੇ ਤਾਂ ਉਹ ਆਉਣ ਵਾਲੇ ਸਮੇਂ ਵਿੱਚ ਉੱਚੀਆਂ ਪ੍ਰਾਪਤੀਆਂ ਹਾਸਲ ਕਰ ਸਕਦਾ ਹੈ ਡੰਡੀ। ਦੂਜੇ ਪਾਸੇ ਜੇਕਰ ਉਹ ਆਲਸੀ ਹੋ ਜਾਵੇ, ਆਪਣੇ ਅਧਿਐਨ ਉੱਤੇ ਧਿਆਨ ਨਾ ਦੇਵੇ ਤਾਂ ਭਵਿੱਖ ਵਿੱਚ ਪਛਤਾਵੇ ਤੋਂ ਇਲਾਵਾ ਕੁਝ ਵੀ ਹੱਥ ਨਹੀਂ ਲੱਗਣਾ ਡੰਡੀ। ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਲਈ ਇੱਕ ਰੋਜ਼ਾਨਾ ਦੀ ਯੋਜਨਾ ਬਣਾਉਣੀ ਚਾਹੀਦੀ ਹੈ ਡੰਡੀ। ਹਰੇਕ ਵਿਸ਼ੇ ਲਈ ਵੱਖ-ਵੱਖ ਸਮਾਂ ਨਿਰਧਾਰਿਤ ਕਰਨਾ ਅਤੇ ਆਖਰੀ ਮੌਕੇ ਉੱਤੇ ਭਟਕਣ ਦੀ ਰੈਡੀ ਬਜਾਏ ਨਿਰੰਤਰ ਪੜ੍ਹਾਈ ਕਰਨੀ ਚਾਹੀਦੀ ਹੈ ਡੰਡੀ। ਸਿਰਫ਼ ਪੜ੍ਹਾਈ ਹੀ ਨਹੀਂ, ਸਰੀਰਕ ਅਤੇ ਮਾਨਸਿਕ ਤੰਦਰੁਸਤੀ ਲਈ ਵਿਦਿਆਰਥੀਆਂ ਨੂੰ ਖੇਡਾਂ ਵਿੱਚ ਵੀ ਸਮਾਂ ਬਿਤਾਉਣਾ ਚਾਹੀਦਾ ਹੈ ਡੰਡੀ। ਪਰ ਇਹ ਵੀ ਇੱਕ ਨਿਸ਼ਚਿਤ ਸਮੇਂ ਲਈ ਹੋਣਾ ਚਾਹੀਦਾ ਹੈ, ਨਾ ਕਿ ਵਿਅਰਥ ਸਮਾਂ ਬਰਬਾਦ ਕਰਨ ਲਈ ਡੰਡੀ। ਚੰਗੀ ਤੰਦਰੁਸਤੀ ਲਈ ਚੰਗੀ ਨੀਂਦ ਜ਼ਰੂਰੀ ਹੈ ਡੰਡੀ। ਜੇ ਵਿਦਿਆਰਥੀ ਠੀਕ ਢੰਗ ਨਾਲ ਆਰਾਮ ਨਹੀਂ ਕਰਦੇ ਤਾਂ ਉਹਨਾਂ ਦੀ ਸਮਝਣ ਦੀ ਸਮਰੱਥਾ ਅਤੇ ਯਾਦ ਸ਼ਕਤੀ ਘੱਟ ਹੋ ਸਕਦੀ ਹੈ ਡੰਡੀ। ਆਧੁਨਿਕ ਸਮੇਂ ਵਿੱਚ ਮੋਬਾਈਲ ਅਤੇ ਟੀਵੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਸਮਾਂ ਖਰਾਬ ਕਰਨ ਵਾਲਾ ਸਰੋਤ ਬਣ ਗਏ ਹਨ ਡੰਡੀ। ਇਸ ਲਈ ਉਹਨਾਂ ਨੂੰ ਆਪਣਾ ਸਮਾਂ ਸੋਸ਼ਲ ਮੀਡੀਆ ਜਾਂ ਵਿਅਰਥ ਮਨੋਰੰਜਨ ਉੱਤੇ ਬਰਬਾਦ ਨਹੀਂ ਕਰਨਾ ਚਾਹੀਦਾ ਡੰਡੀ। ਜੇਕਰ ਵਿਦਿਆਰਥੀ ਆਪਣੇ ਸਮੇਂ ਦੀ ਕਦਰ ਨਹੀਂ ਕਰਦੇ ਤਾਂ ਇਹ ਉਹਨਾਂ ਦੇ ਭਵਿੱਖ ਲਈ ਨੁਕਸਾਨਦਾਇਕ ਹੋ ਸਕਦਾ ਹੈ ਡੰਡੀ। ਜੋ ਵਿਦਿਆਰਥੀ ਸਮੇਂ ਦੀ ਯੋਜਨਾ ਨਹੀਂ ਬਣਾਉਂਦੇ, ਉਹ ਆਖਰੀ ਸਮੇਂ ਉੱਤੇ ਹੜਬੜਾਹਟ ਮਹਿਸੂਸ ਕਰਦੇ ਹਨ, ਜਿਸ ਕਾਰਨ ਉਹਨਾਂ ਦੇ ਨਤੀਜੇ ਵੀ ਠੀਕ ਨਹੀਂ ਆਉਂਦੇ ਡੰਡੀ। ਵਿਦਿਆਰਥੀ ਜੇਕਰ ਆਲਸ ਅਤੇ ਵਿਅਰਥ ਗਤੀਵਿਧੀਆਂ ਵਿੱਚ ਲੱਗੇ ਰਹਿੰਦੇ ਹਨ ਤਾਂ ਉਹ ਆਉਣ ਵਾਲੇ ਸਮੇਂ ਵਿੱਚ ਤਣਾਅ ਮਹਿਸੂਸ ਕਰਦੇ ਹਨ ਅਤੇ ਉਹਨਾਂ ਨੂੰ ਪਛਤਾਵਾ ਹੁੰਦਾ ਹੈ ਡੰਡੀ। ਇੱਕ ਵਿਦਿਆਰਥੀ ਜੇਕਰ ਅੱਜ ਆਪਣਾ ਸਮਾਂ ਵਿਅਰਥ ਗੁਆਉਂਦਾ ਹੈ ਤਾਂ ਇਹ ਉਸ ਦੇ ਭਵਿੱਖ ਦੀ ਸਫਲਤਾ ਉੱਤੇ ਬਹੁਤ ਵੱਡਾ ਅਸਰ ਪਾ ਸਕਦਾ ਹੈ ਡੰਡੀ। ਜੇ ਵਿਦਿਆਰਥੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਅਨੁਸ਼ਾਸਨ ਲਿਆਉਂਦਾ ਹੈ ਤਾਂ ਉਹ ਹਰੇਕ ਕੰਮ।